ਜੋ ਕੁੱਲ ਨੂੰ ਦਾਗ ਲਾਵੇ, ਤੇ ਨਹੁੰ ਮਰੇ ਜੋ ਸ਼ਰਮਸ਼ਾਰ ਨਾਹੀ। ਰਾਜਾ ਮਰੇ ਜੋ ਪਰਜਾ ਨੂੰ ਦੁੱਖ ਦੇਵੇ, ਤੇ ਪਰਜਾ ਮਰੇ ਜੇ ਦਿਲੋਂ ਸਤਕਾਰ ਨਾਹੀ। ਓਏ ਉਹ ਵੀ ਮਰੇ ਜਹਾਨ ਤੋਂ ਖਾਲਸਾ ਜੀ, ਤੇ ਜਿਸ ਦਾ ਗੁਰਾਂ ਦੇ ਨਾਲ ਪਿਆਰ ਨਾਹੀ, ਤੇ ਜਿਸ ਦਾ ਸਾਹਿਬ ਦੇ ਨਾਲ ਪਿਆਰ ਨਾਹੀ।
ਸੋਹਣੇ ਦਸਤਾਰੇ ਤੇ ਚੱਕਰ ਚਮਕੇ ਸੋਭਾ ਪਾਵੇ, ਕਲਗੀ ਦੀ ਝਲਕ ਪਵੇ, ਤੱਕ ਕੇ ਚੰਦ ਸੂਰਜ ਸ਼ਰਮਾਵੇ।
ਵਾਰਸ ਹੋ ਜੀ ਹਰ ਦਿਲ ਮਹਿਬੂਬ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੁੜਾਵਣ ਹਾਰੇ।
ਸੋਹਣੇ ਦਸਤਾਰੇ ਤੇ ਚੱਕਰ ਚਮਕੇ ਸੋਭਾ ਪਾਵੇ, ਕਲਗੀ ਦੀ ਝਲਕ ਪਵੇ, ਤੱਕ ਕੇ ਚੰਦ ਸੂਰਜ ਸ਼ਰਮਾਵੇ।
ਵਾਰਸ ਹੋ ਜੀ ਹਰ ਦਿਲ ਮਹਿਬੂਬ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੁੜਾਵਣ ਹਾਰੇ।
ਜੀ ਗਲ ਮਾਲਾ ਗੈਰਤ ਦੀ, ਜੋ ਨਾ ਮਿਲਦੀ ਕਿਸੇ ਬਾਜ਼ਾਰੋਂ, ਰਬਰੀ ਜਾਲਾ ਘੜਿਆ, ਪਤਲਾ ਨੱਕ ਖੰਡੇ ਦੀ ਧਾਰੋਂ।
ਸਿਰ ਸਜੇ ਹੀਰਿਆਂ ਦੇ, ਸਿਰ ਸਜੇ ਹੀਰਿਆਂ ਦੇ, ਪੈਂਦੇ ਦੂਰ ਦੂਰ ਚਮਕਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੁੜਾਵਣ ਹਾਰੇ।
ਨੈਣਾਂ ਦੀ ਮਸਤੀ ਚੋਂ ਭਗਤੀ ਭਾਵ ਨਜ਼ਰ ਪਿਆ ਆਵੇ, ਮਸਤਕ ਦੀਆਂ ਰੇਖਾਂ ਚੋਂ ਲਕਸ਼ਮੀ ਵਾਰੀ ਘੋਲੀ ਜਾਵੇ।
ਮਨਮੋਹਣੇ ਚਿਹਰੇ ਤੋਂ ਜਾਈਏ ਲੱਖ ਵਾਰੀ ਬਲਿਹਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੁੜਾਵਣ ਹਾਰੇ।
ਦਹਿਨੇ ਤੇ ਬਾਹੇਂ ਜੋ ਜੀ, ਦਹਿਨੇ ਤੇ ਬਾਹੇਂ ਜੋ, ਸ਼ਸਤਰ ਸੋਭਾ ਪਾਉਂਦੇ ਜੰਗੀ, ਸਭ ਸਬਜ਼ ਬਣਾਵਣ ਲਈ ਧਰਤੀ ਸੁੱਚੇ ਖੂਨ ਨਾਲ ਰੰਗੀ।
ਸੰਦੀਨ ਦੀਵਾਨਿਆਂ ਨੂੰ ਕਰਕੇ ਕਿਰਪਾ ਦਿਓ ਦੀਦਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੁੜਾਵਣ ਹਾਰੇ।
ਓਏ ਘੁੱਟ ਤੇਰੇ ਅੰਮ੍ਰਿਤ ਦੀ ਪੀ ਕੇ ਕਹਿਰ ਬਣੇ ਮਰਜੂੜਾ। ਘੁੱਟ ਤੇਰੇ ਅੰਮ੍ਰਿਤ ਦੀ ਪੀ ਕੇ ਕਹਿਰ ਬਣੇ ਮਰਜੂੜਾ। ਲੋਕਾਂ ਦੇ ਸੁੱਖ ਬਦਲੇ ਛੂਟੇ ਸੂਲੀ ਸਭ।
ਸਮਝ ਪੰਘੂੜਾ।
ਮਾਂ ਪਿਓ ਕਢਵਾ ਦਿੱਤਾ ਵਾਰੇ, ਭੂਆ ਦੇ ਪੁੱਤ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓਂ ਬਾਜ ਤੁੜਾਵਣ ਹਾਰੇ।
ਹਿੰਦੂ ਸਿੱਖ ਮੁਸਲਮ ਜੋ ਜਿਸ ਦਾ ਪਿਆਰ ਸਭ ਸਵੇਂ ਰਲਵਾਂ, ਤੜ ਤੜਫਣ ਲੱਤਾਂ ਪਏ ਲਾਉਂਦਾ ਫਿਰੇ ਪਿਆਰ ਦੀਆਂ ਮਲਮਾਂ।
ਸਨ ਭਾਈ ਕਨ੍ਹਈਏ ਜਿਹੇ ਦਾਨੀ ਪੁਰਸ਼ ਦਵਈ ਤੋਂ ਬਾਹਰੇ, ਰੱਖ ਲਾਜ ਨਿਮਾਣਿਆਂ ਦੀ,
ਚਿੜੀਓਂ ਬਾਜ ਤੁੜਾਵਣ ਹਾਰੇ।
ਓ ਦੁਨੀਆ ਤੇ ਹੋ ਜਾ ਪਰ ਨਾ ਕੋਈ ਨਜ਼ਰੀ ਆਇਆ। ਦੁਨੀਆ ਤੇ ਇਹੋ ਜਿਹਾ ਰਹਿਬਰ ਨਾ ਕੋਈ ਨਜ਼ਰੀ ਆਇਆ। ਸਭ ਕੁਝ ਲੁਟਵਾ ਕੇ ਤੇ ਸਮਝਿਆ ਸਿੱਖੀ ਨੂੰ ਸਰਮਾਇਆ।
ਬਲਦੇਵ ਕਵੀਸ਼ਰ ਕੇ
ਵਾਰੇ, ਜਿਗਰ ਦੇ ਟੋਟੇ ਚਾਰੇ, ਵਾਰੇ ਜਿਗਰ ਦੇ ਟੋਟੇ ਚਾਰੇ,
ਰੱਖ ਲਾਜ ਨਿਮਾਣਿਆਂ ਦੀ, ਚਿੜੀਓਂ ਬਾਜ ਤੁੜਾਵਣ ਹਾਰੇ। ਹੋ।
ਕੋਟ ਬ੍ਰਹਮੰਡਾਂ ਦੇ ਮਾਲਕ, ਸਰਕਾਰੇ ਕੁੱਲ ਆਲਮ, ਲੋਕ ਪਰਲੋਕ ਦੇ ਸੁੱਖ ਦੇਣ ਵਾਲੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਅੰਦਰ ਸਜ ਬੈਠੇ ਪਵਿੱਤਰ ਆਤਮਾ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਹੇਮਕੁੰਟ ਤਪਸਵੀ, ਮਾਂ ਗੁਜਰੀ ਦੇ ਲਾਲ, ਗੁਰੂ ਤੇਗ ਬਹਾਦਰ ਮਹਾਰਾਜ ਦੇ ਲਖਤੇ ਜਿਗਰ, ਸ਼ਹਿਰਾਂ ਦੇ ਬਾਦਸ਼ਾਹ, ਪੰਥ ਦੇ ਵਾਲੀ, ਪੁੱਤਰਾਂ ਦੇ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਭ ਮਾਈ ਭਾਈ ਫਤਿਹ ਦੇ ਸਿਮਰਨ ਨਾਲ ਜੁੜੋ ਔਰ ਉਸ ਸਿਮਰਨ ਦੇ ਮਿਲੇ ਬਲ ਵਿੱਚੋਂ ਦਾਸਰਿਆਂ ਨੂੰ ਕੁਝ ਬੋਲਣ ਦਾ ਬਲ ਬਖਸ਼ ਕਰੋ। ਅਦਬ ਵਿੱਚ ਸਾਹਿਬਾਂ ਨੂੰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।
ਵਾਹਿਗੁਰੂ ਜੀ ਸਦ ਬਲਿਹਾਰੀ ਤਿਨ੍ਹਾਂ ਜੋ ਸੁਣਤੇ ਹਰ ਕਥਾ, ਪੂਰੇ ਤੇ ਪ੍ਰਧਾਨ ਪ੍ਰਭ ਨਿਵਾਵੈ ਪ੍ਰਭ ਮਥਾ।
ਵਾਹਿਗੁਰੂ ਜੀ ਕੀ ਪੂਰੇ ਤੇ ਪ੍ਰਧਾਨ।
ਸਤਿਗੁਰੂ ਕਹਿੰਦੇ ਉਹ ਪੂਰਨ ਮਰਦ ਆ ਔਰ ਉਹ ਪ੍ਰਧਾਨ ਮਨੁੱਖ ਆ ਜਿਹੜੇ ਵਾਹਿਗੁਰੂ ਦੀ ਕਥਾ ਸੁਣਦੇ ਆ ਤੇ ਮਹਾਰਾਜ ਨੂੰ ਮੱਥਾ ਟੇਕਦੇ ਆ। ਆਪ ਧੰਨਤਾ ਦੇ ਯੋਗ ਹੋ। ਗਿਆਨੀ ਜੀ ਆਪ ਜੀ ਨੂੰ ਗੁਰੂ ਮਹਾਰਾਜ ਦੇ ਪਵਿੱਤਰ ਇਤਿਹਾਸ ਦੀ ਕਥਾ ਸਰਵਣ ਕਰਾ ਰਹੇ ਸੀ। ਜਿੰਨਾ ਕੁ ਸਮਾਂ ਮੇਰੇ ਸਤਿਗੁਰੂ ਹੋਰ ਬਖਸ਼ ਕਰਦੇ ਆ, ਦੇਵਤਿਆਂ ਵਾਂਗ ਸਮਾਧੀਆਂ ਲਾ ਕੇ ਬੈਠੋ ਔਰ ਇਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਪਾਤਸ਼ਾਹ, ਜਿੱਥੇ ਤੁਹਾਡੇ ਬਚਨ ਸਾਨੂੰ ਇਹ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਨਾ, ਉੱਥੇ ਆਪ ਜੀ ਦੇ ਬਚਨ ਸਾਨੂੰ ਕਿਤੇ ਕਮਾਉਣ ਦੀ ਵੀ ਜਾਚ ਆ ਜੇ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗਾਵਿਆ ਸੁਣਿਆ ਉਹਨਾਂ ਦਾ ਪ੍ਰਵਾਨ ਹੋਣਾ ਜਿਨ੍ਹਾਂ ਗੁਰੂ ਕੇ ਬਚਨ ਸੁਣ ਕੇ ਤੇ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕੀਤੀ। ਮਹਾਰਾਜ ਦੇ ਬਚਨ ਸੁਣ ਉਪਦੇਸ਼ ਹਿਰਦੇ ਬਸਾਵੋ ਤੇ ਫਿਰ ਮਿਲੇਗਾ ਕੀ? ਮਨ ਇੱਛੇ ਨਾਨਕ ਫਲ ਪਾਓ। ਜੋ ਤੁਹਾਡਾ ਮਨ ਚਾਹੇਗਾ ਉਹ ਮੂੰਹ ਮੰਗੀਆਂ ਮੁਰਾਦਾਂ ਮਿਲਣਗੀਆਂ। ਇਹ ਉਹ ਦਰ ਹੈ, ਗੁਰੂ ਕਿਰਪਾ ਕਰੇ। ਆਪ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨ ਵਾਲੇ ਹੋ। ਸਾਧੂ ਦੀ ਸੰਗਤ ਦਾ ਕਿੱਡਾ ਵੱਡਾ ਲਾਭ ਹੁੰਦਾ। ਨਾ ਤਾਂ ਸਾਂਝੀਆਂ ਕੀਤੀਆਂ ਵੀ ਕਿੰਨਾ ਕੁ ਚਿਰ ਹੋ ਗਿਆ ਇਸ ਤਰ੍ਹਾਂ ਕਰਦਿਆਂ ਨੂੰ। ਕੋਈ ਵੇਖੋ ਜ਼ਿੰਦਗੀ ਸੌਰਿਆ, ਜੇ ਸੌਰਿਆ ਨਹੀਂ ਤੇ ਵਿਗੜਿਆ ਤੇ ਜ਼ਰੂਰ ਹੈ ਨਾ, ਤੇ ਜ਼ਿੰਦਗੀ ਤੇ ਮੁੱਕਦੀ ਜਾ ਰਹੀ ਹੈ। ਤੇ ਮਹਾਰਾਜ ਦੇ ਬਚਨ ਆ, ਬੀਤ ਜਾਹੇ ਬੀਤ ਜਾਹੇ ਜਨਮ ਅਕਾਜ ਰੇ। ਤੇਰਾ ਜਨਮ ਜਿਹੜਾ ਹੈ ਬੀਤਦਾ ਜਾ ਰਿਹਾ। ਬੀਤ ਜਾਹੇ ਬੀਤ ਜਾਹੇ ਜਨਮ ਅਕਾਜ ਰੇ, ਨਿਸਦਿਨ ਸੁਣ ਕੇ ਪ੍ਰਾਨ ਸਮਝਤ ਨਾ ਰੇ ਅਜਾਨ, ਕਾਲ ਤੋ ਪਹੁੰਚਿਓ ਆਣ ਕਹਾਂ ਜਾਏ ਭਾਗ ਰੇ। ਕਾਲ ਤੇਰੇ ਸਿਰ ਤੇ ਚੜ੍ਹ ਕੇ ਆ ਗਿਆ ਤੇ ਭੱਜ ਕੇ ਜਾਏਗਾ ਕਿੱਥੇ? ਕਾਲ ਤੋ ਪਹੁੰਚੋ ਆਣ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਰਲਾਜ। ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ, ਨਾਨਕ ਜਗ ਇਹ ਬਖਾਨ, ਜਗ ਮੇ ਬਿਰਾਜ ਰੇ। ਗੁਰੂ ਕਿਰਪਾ ਕਰੇ। ਆਓ ਇਹਦੇ ਪਰਥਾਏ ਮੈਂ ਇੱਕ ਕਵਿਤਾ ਕਹਿਣ ਲੱਗਾ, ਨੇਕੀਆਂ ਕਮਾ ਲਾ ਬੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ।
ਤੈਨੂੰ ਯੂਸਫ ਤੋਂ ਵੀ ਬਹੁਤਾ ਓਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂ ਰਹਿਣੀ ਓਏ, ਪਾਣੀ ਦਿਆ ਬੁਲਬੁਲਿਆ।
ਸੁਣੋ ਸੱਚਿਆਂ ਦੀ ਕਥਾ ਤੇ ਕਹਾਣੀ,
ਸਮਝ ਸਗਨ ਬੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਨੇਕੀਆਂ ਕਮਾ ਲੈ ਬੰਦਿਆ।
ਤੈਨੂੰ ਯੂਸਫ ਤੋਂ ਵੀ ਬਹੁਤਾ ਓਏ ਮਾਣ ਜਵਾਨੀ ਦਾ, ਇਹ ਉਮਰ ਸਦਾ ਨਹੀਂ ਰਹਿਣੀ, ਪਾਣੀ ਦਿਆ ਬੁਲਬੁਲਿਆ।
ਸੁਣ ਸੱਚਿਆਂ ਦੀ ਕਥਾ ਤੇ ਕਹਾਣੀ, ਸਮਝ ਸਗਨ ਬੰਦਿਆ, ਖੌਰੇ ਫੇਰ ਇਹ ਜਨਮ ਨਾ ਆਵੇ, ਤੂੰ ਨੇਕੀਆਂ ਕਮਾ ਲੈ ਬੰਦਿਆ।
ਓਏ ਅੱਖਾਂ ਜਿਹੜੀਆਂ ਵੇਂਹਦੀਆਂ ਮੇਲੇ ਓਏ, ਇਹਨਾਂ ਵਿੱਚ ਜੋਤ ਨਾ ਰਹੂ, ਸੁੱਕ ਸੜ ਜਾਣਾ ਕਲੀਆਂ ਚਮੇਲੀਆਂ, ਕੰਨਾਂ 'ਚ ਸਰੋਤ ਨਾ ਪਊ।
ਖੱਪ ਖੱਪ ਕੇ ਸਰੀਰ ਮੁੱਕ ਚੱਲਿਆ, ਮੁੱਕੇ ਨਾ ਬਦੀ ਦੇ ਧੰਦਿਆ। ਇਹ ਜਨਮ ਅਮੋਲਕ ਹੀਰਾ, ਸੁਹੱਪ ਨਾਲ ਹੱਥ ਲੱਗਿਆ।
ਹੋ ਗਏ ਦਰਜ ਮੁਕੱਦਮੇ ਤੇਰੇ, ਫੈਸਲੇ ਅੰਤ ਹੋਣਗੇ, ਲੱਗੇ ਚੰਨਿਆ ਕਲੰਕ ਜਿਹੜੇ ਤੈਨੂੰ, ਨੇਕੀ ਦੇ ਬੁਰਸ਼ ਧੋਣਗੇ।
ਨਦੀ ਨੇਕੀਆਂ ਦੀ ਸੁੱਕਦੀ ਜਾਵੇ, ਬਦੀਆਂ ਦਾ ਵਹਿਣ ਵਗਿਆ। ਇਹ ਜਨਮ ਅਮੋਲਕ
ਹੀਰਾ,
ਸੁਹੱਪ ਨਾਲ ਹੱਥ ਲੱਗਿਆ।
ਓਏ ਅੱਖਾਂ ਜਿਹੜੀਆਂ ਵੇਂਹਦੀਆਂ ਮੇਲੇ, ਓਏ ਅੱਖਾਂ ਜਿਹੜੀਆਂ ਵੇਂਹਦੀਆਂ ਮੇਲੇ, ਇਹਨਾਂ ਵਿੱਚ ਜੋਤ ਨਾ ਰਹੂ, ਸੁੱਕ ਸੜ ਜਾਣਾ ਕਲੀਆਂ ਚਮੇਲੀਆਂ, ਕੰਨਾਂ 'ਚ ਸਰੋਤ ਨਾ ਪਊ।
ਤੇਰੇ ਚਾਰ ਚੁਫੇਰੇ ਚੰਬੜੀ ਬਦੀਆਂ ਦੀ ਮੈਲ ਗੰਦਿਆ। ਇਹ ਜਨਮ
ਅਮੋਲਕ ਹੀਰਾ,
ਸੁਹੱਪ ਨਾਲ ਹੱਥ ਲੱਗਿਆ।
ਜਿਹੜੀ ਡੁੱਲ ਡੁੱਲ ਪੈਂਦੀ ਏ ਜਵਾਨੀ, ਮੁਖੜੇ ਤੇ ਵੱਟ ਪੈਣਗੇ, ਅਜੇ ਮਰਦਾ ਗਲੋਂ ਨਹੀਂ ਲੈਂਦਾ, ਧੀਆਂ ਅਤੇ ਪੁੱਤ ਕਹਿਣਗੇ।
ਤੈਨੂੰ ਆਖਰ ਤਸੀਹੇ ਸਹਿਣੇ ਪੈਣਗੇ, ਕਾਲ ਦੀ ਟੋਰੀ ਇਹ ਜਨਮ ਅਮੋਲਕ
ਟੰਗਿਆ। ਹੀਰਾ,
ਸੁਹੱਪ ਨਾਲ ਹੱਥ ਲੱਗਿਆ।
ਓਏ ਇਹ ਜ਼ਿੰਦਗੀ ਸਫਲ ਹੋ ਜਾਂਦੀ, ਓਏ ਜ਼ਿੰਦਗੀ ਸਫਲ ਹੋ ਜਾਂਦੀ ਚੰਗਿਆਂ ਦੇ ਨਾਲ ਲੱਗ ਕੇ, ਕਿਵੇਂ ਸਭ ਜੱਗ ਸੀਸ ਨਵਾਉਂਦਾ, ਧੰਨ ਬਾਬੇ ਬਿਧੀ ਚੰਦ ਨੂੰ।
ਪੰਜਾਂ ਡਾਕੂਆਂ ਨੇ ਪਾ ਲਿਆ ਘੇਰਾ, ਕੱਲਾ ਜੋਗੀ ਵੇਖ
ਵੇਖ ਠੱਗਿਆ, ਇਹ ਜਨਮ ਅਮੋਲਕ ਹੀਰਾ, ਸਬੱਬ ਨਾਲ ਹੱਥ ਲੱਗਿਆ।